ਧਾਰਮਿਕ ਪ੍ਰੋਗਰਾਮ ਦੌਰਾਨ ਚੱਲੇ ਤੇਜ਼ਧਾਰ ਹਥਿਆਰ, ਨੌਜਵਾਨ ਉਤਾਰਿਆ ਮੌਤ ਦੇ ਘਾਟ, ਪਰਿਵਾਰ ਮੰਗ ਰਿਹਾ ਇਨਸਾਫ। ਜੀ ਹਾਂ, ਜਲੰਧਰ ਦੇ ਅਨੰਦਪੁਰ 'ਚ ਧਾਰਮਿਕ ਸਮਾਗਮ ਦੌਰਾਨ ਵੱਡੀ ਵਾਰਦਾਤ ਹੋਈ। ਇੱਕ ਨੌਜਵਾਨ ਦਾ ਕਤਲ ਹੋਇਆ। ਮ੍ਰਿਤਕ ਦੀ ਪਛਾਣ ਅਨੰਦਪੁਰ ਦੀ ਗਲੀ ਨੰਬਰ ਤਿੰਨ 'ਚ ਰਹਿਣ ਵਾਲੇ ਗੁਰਪ੍ਰੀਤ ਸਿੰਘ ਉਰਫ ਗੋਪੀ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਇਲਾਕੇ 'ਚ ਇੱਕ ਧਾਰਮਿਕ ਸਮਾਗਮ ਚੱਲ ਰਿਹਾ ਸੀ ਤੇ ਗੋਪੀ ਨੇ ਕੁਝ ਨੌਜਵਾਨਾਂ ਨੂੰ ਸਮਾਗਮ 'ਚ ਹਥਿਆਰ ਲਿਆਉਣ ਤੋਂ ਰੋਕਿਆ ਸੀ, ਜਿਸ ਤੋਂ ਬਾਅਦ ਮੁਲਜ਼ਮਾਂ ਨੇ ਹਥਿਆਰਾਂ ਨਾਲ ਗੋਪੀ ਤੇ ਹਮਲਾ ਕੀਤਾ। ਕਈ ਰਾਊਂਡ ਫਾਇਰ ਹੋਏ ਤੇ ਗੋਪੀ ਦਾ ਕਤਲ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਇਸ ਸਭ ਦੌਰਾਨ ਕੁਝ ਹੋਰ ਲੋਕ ਵੀ ਜ਼ਖਮੀ ਹੋਏ ਨੇ।
ਰਾਤ ਨੂੰ ਬਾਬੇ ਜੀ ਮ- ਆਪਣੇ ਨੱਚ ਰਹੇ ਸੀਗੇ, ਪ੍ਰੋਗਰਾਮ ਚੱਲ ਰਿਹਾ ਸੀਗਾ। ਇੰਨੀ ਦੇਰ ਨੂੰ ਪੰਜ ਬੰਦੇ ਆਂਦੇ ਅਣਪਛਾਤੇ ਬਾਹਰਲੇ, ਜਿਨ੍ਹਾਂ ਨੂੰ ਆਪਾਂ ਜਾਣਦੇ ਹੀ ਨਹੀਂ ਹੈਗੇ ਭਾਜੀ, ਕੋਈ ਰੋਲ ਹੀ ਨਹੀਂ। ਉਹ ਕਦੀ ਦਾਤ ਕਿਰਪਾਨਾਂ ਐ ਕਰਨ, ਕਦੀ ਐ ਕਰਨ, ਚੱਕ ਚੱਕ ਕੇ ਦਿਖਾਣ। ਮੇਰੇ ਬੱਚੇ ਨੇ ਇਹੀ ਕਿਹਾ ਵੀ ਬੇ- ਵੀ ਭਾਈ ਇਹ ਕੰਮ ਨਾ ਕਰੋ।
ਕੀ ਨਾਮ ਕੀ ਹੈ ਤੁਹਾਡੇ ਬੇਟੇ ਦਾ?
ਮੇਰਾ ਬੇਟਾ ਰਾਹੁਲ। ਉਹ ਕਹਿੰਦਾ ਨਾ ਪੁੱਤ ਇਹ ਕੰਮ ਨਾ ਕਰੋ ਵੀ ਮੇਲਾ ਵਾ ਯਾਰ, ਆਹ ਕੰਮ ਨਾ ਕਰੋ, ਇਦਾਂ ਦੇ ਕੰਮ ਨਾ ਕਰੋ, ਮੇਲਾ ਵਾ, ਚੰਗਾ ਨਹੀਂ ਲੱਗਦਾ। ਉਹਨਾਂ ਨੇ ਕੀ ਕੀਤਾ ਜੀ, ਉੱਥੇ ਉਹ ਗਾਲਾਂ ਗਾਲੀ ਗਲੋਚ ਤੇ ਉਤਰੇ ਆਏ ਬੰਦੇ ਉਹ। ਇੰਨੀ ਦੇਰ ਨੂੰ ਜੀ ਕੋਈ ਮੁੰਡਾ ਵਿੱਚੋਂ ਵਿੱਚੋਂ ਪਬਲਿਕ ਦੇ ਉੱਠ ਕੇ ਚਪੇੜ ਮਾਰ ਦਿੰਦਾ। ਉਹ ਜਦੋਂ ਚਪੇੜ ਵੱਜਦੀ ਆ, ਫਿਰ ਅਸੀਂ ਉਹਨਾਂ ਨੂੰ ਫਾਟਕ ਤੱਕ ਸਮਝਾਉਣ ਜਾਂਦੇ ਵੀ ਛੱਡੋ ਪਰੇ ਗੱਲ, ਛੱਡੋ ਪਰੇ ਗੱਲ, ਜੋ ਹੋ ਗਈ ਹੋ ਗਈ। ਇੰਨੀ ਦੇਰ ਨੂੰ ਭਾਜੀ ਆ ਮੇਲਾ ਆਪਾਂ ਸਮਾਪਤੀ ਕਰਤੀ ਪੌਣੇ ਬਾਰਾਂ ਵਜੇ ਭਾਜੀ, ਉਹ ਸਵਾ ਬਾਰਾਂ, ਸਾਢੇ ਬਾਰਾਂ ਵਜੇ ਫੇਰ ਆ ਕੇ ਅਟੈਕ ਕਰ ਦਿੰਦੇ ਆ।
ਕਿਹਦੇ ਤੇ ਅਟੈਕ ਕੀਤਾ ਗਿਆ?
ਅਟੈਕ ਕੀਤਾ ਗਿਆ ਭਾਜੀ, ਮੇਰਾ ਬ- ਇੱਕ ਮ- ਬੇਟਾ ਸੀ, ਇੱਕ ਉਹਦਾ ਫਰੈਂਡ ਸੀਗਾ।
ਕੀ ਨਾਮ ਕੀ ਉਹਦਾ?
ਉਹਦਾ ਗੋਪੀ, ਜਿਹੜਾ ਮਰ ਗਿਆ ਹੁਣ ਇਸ ਟਾਈਮ ਵਿਚਾਰੇ ਡੈਥ ਹੋ ਗਈ ਹੈ।
ਅੱਛਾ, ਡੈਥ ਹੋ ਗਈ ਉਹਦੀ?
ਹਾਂਜੀ, ਹੋ ਗਈ ਡੈਥ।
ਇਸ ਵਾਰਦਾਤ ਦੌਰਾਨ ਇਲਾਕੇ 'ਚ ਤਣਾਅ ਦਾ ਮਾਹੌਲ ਹੈ। ਉਧਰ ਪੁਲਿਸ ਨੇ ਵੀ ਮਾਮਲੇ 'ਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਮੁਤਾਬਕ ਵਾਰਦਾਤ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੋਈ ਹੈ। ਮਾਮਲਾ ਦਰਜ ਕਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਗ੍ਰਿਫਤਾਰੀ ਦਾ ਭਰੋਸਾ ਦਿੱਤਾ ਗਿਆ ਹੈ।
ਹਾਂਜੀ, ਸਾਨੂੰ ਰਾਤੀ ਇਤਲਾਹ ਮਿਲੀ ਸੀਗੀ ਕਿ ਨਾਗਰਾ ਪਿੰਡ ਦੇ ਵਿੱਚ ਅ, ਇੱਕ ਗੋਲੀ ਚੱਲੀ ਹੈ ਤੇ ਉਹਦੇ ਵਿੱਚ ਅ, ਤਿੰਨ ਅ, ਲੋਕੀ ਜਿਹੜੇ ਹੈਗੇ ਉਹ ਇੰਜਰ ਹੋਏ ਨੇ ਤੇ ਅ, ਉਹ- ਉਹ- ਉਹਦੇ ਕਰਕੇ ਆਪਾਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਆਪਾਂ ਅ, ਨਾਮਜ਼ਦ ਕਰਕੇ ਉਹਨਾਂ ਤੇ ਐਕਸ਼ਨ ਲਵਾਂਗੇ ਜੀ।
ਕਾਰਨ ਕੀ ਰਿਹਾ ਮੈਮ ਗੋਲੀ ਚੱਲਣ ਦਾ?
ਜੀ, ਫਿਲਹਾਲ ਜਿਹੜਾ ਲੱਗ ਰਿਹਾ ਹੈ ਆਪਸੀ ਕੋਈ ਰੰਜਿਸ਼ ਸੀਗੀ ਤੇ ਕਲੀਅਰ ਹੋਰ ਹੋ ਜਾਊਗਾ ਜਦੋਂ ਬੰਦੇ ਫੜੇ ਜਾਣਗੇ ਜੀ। ਹਾਂਜੀ।
ਕਿੰਨੇ ਜਾਣਿਆਂ ਦੀ ਡੈਥ ਹੋਈ ਹੈ?
ਇੱਕ ਬੰਦੇ ਦੀ ਅ, ਦਾਤਰ ਲੱਗ ਕੇ ਸਰ ਤੇ ਉਹਦੀ ਡੈਥ ਹੋਈ ਹੈਗੀ। ਅ, ਗੋਪੀ ਨਾਮ ਦਾ, ਗੋਪੀ ਨਾਮ ਹੈ ਉਹ ਬੰਦੇ ਦਾ।
ਕੋਈ ਮੈਡਮ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ?
ਫਿਲਹਾਲ ਜੀ ਇਦਾਂ ਹੀ ਲੱਗ ਰਿਹਾ, ਬਟ ਐਗਜ਼ੈਕਟ ਜਿਹੜਾ ਰੀਜ਼ਨ ਹੈਗਾ ਉਹ ਕਲੀਅਰ ਕੀਤਾ ਜਾਊਗਾ।
ਨੌਜਵਾਨ ਦੀ ਮੌਤ ਤੋਂ ਬਾਅਦ ਉਸ ਦਾ ਪਰਿਵਾਰ ਪੂਰੀ ਤਰ੍ਹਾਂ ਟੁੱਟ ਚੁੱਕਾ ਹੈ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਪਰ ਇਹ ਮਾਮਲਾ ਮੁੜ ਸਾਬਤ ਕਰਦਾ ਹੈ ਕਿ ਕਿਵੇਂ ਅੱਜ ਸਾਡੇ ਨੌਜਵਾਨਾਂ ਦੀ ਸਹਿਣ ਸ਼ਕਤੀ ਖਤਮ ਹੁੰਦੀ ਜਾ ਰਹੀ ਹੈ, ਕਿਵੇਂ ਛੋਟੇ ਵਿਵਾਦ ਵੀ ਵੱਡੀਆਂ ਵਾਰਦਾਤਾਂ ਨੂੰ ਜਨਮ ਦੇ ਰਹੇ ਨੇ ਤੇ ਵੱਡੀਆਂ ਵਾਰਦਾਤਾਂ ਦੀ ਵਜ੍ਹਾ ਬਣਦੇ ਜਾ ਰਹੇ ਨੇ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC News.